ਅਸਲਾਮ ਅਲੈਕਮ ਵੀਰੋ, ਕੀ ਹਾਲ ਐ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਵੀਰੋ, ਅੱਜ ਆਪਾਂ ਦੇਖਾਂਗੇ ਗਿਆਨੀ ਸੁਖਦੇਵ ਸਿੰਘ ਜੀ ਦੀ ਕਥਾ। ਮੇਰੇ ਵਾਸਤੇ ਉਹ ਨਵੇਂ ਐ, ਜ਼ਾਹਰੀ ਗੱਲ ਉਹ ਪਹਿਲਾਂ ਵੀ ਕਥਾ ਕੀਰਤਨ ਕਰਦੇ ਨੇ, ਬੜੇ ਮਸ਼ਹੂਰ ਨੇ, ਬਹੁਤ ਜ਼ਿਆਦਾ ਲੋਕ ਉਹਨਾਂ ਨੂੰ ਸੁਣਦੇ ਨੇ, ਲੇਕਿਨ ਮੇਰੇ ਵਾਸਤੇ ਉਹ ਨਵੇਂ, ਕਿਉਂਕਿ ਮੈਂ ਫਸਟ ਟਾਈਮ ਉਹਨਾਂ ਦੀ ਇੱਕ ਕਥਾ ਸੁਣ ਰਿਹਾ ਵਾਂ। ਲੇਕਿਨ ਮੈਂ ਫਸਟ ਟਾਈਮ ਹੀ ਉਹਨਾਂ ਦੀ ਕਥਾ ਸੁਣ ਕੇ ਉਹਨਾਂ ਦਾ ਫੈਨ ਹੋ ਗਿਆ, ਕਿਉਂਕਿ ਜਿਹੜਾ ਉਹਨਾਂ ਦਾ ਅੰਦਾਜ਼ੇ ਬਿਆਨ ਸੀ ਨਾ, ਉਹ ਬਹੁਤ ਹੀ ਵਧੀਆ ਸੀ। ਉਹ ਸੇਮ ਗਿਆਨੀ ਸੰਤ ਸਿੰਘ ਮਸਕੀਨ ਹੋਰਾਂ ਦੇ ਤਰ੍ਹਾਂ ਬਹੁਤ ਹੀ ਉਮਦਾ ਤੇ ਅੱਛੇ ਤਰੀਕੇ ਦੇ ਨਾਲ ਕਥਾ ਕਰਦੇ ਪਏ ਸੀ। ਅੱਜ ਦੀ ਕਥਾ ਦੇ ਵਿੱਚ ਉਹ ਦੋ ਮੰਤਰਾਂ ਦੇ ਬਾਰੇ ਦੱਸਦੇ ਪਏ ਆ, ਜਿਹੜੇ ਕਿ ਦੱਸਦੇ ਨੇ ਕਿ ਦੁਨੀਆ ਦੇ ਸਭ ਨਾਲੋਂ ਪਾਵਰਫੁਲ ਮੰਤਰ ਐ। ਉਹ ਦੋ ਮੰਤਰ ਕਿਹੜੇ ਐ, ਜਿਹੜੇ ਗਿਆਨੀ ਸੁਖਦੇਵ ਸਿੰਘ ਜੀ ਐ, ਉਹਨਾਂ ਦੀ ਜ਼ੁਬਾਨੀ ਅੱਜ ਆਪਾਂ ਉਹਨਾਂ ਦੋ ਮੰਤਰਾਂ ਦੀ ਪਾਵਰ ਜਾਣਾਂਗੇ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਹਾਂ ਕਥਾ, ਫਿਰ ਕਰਨੇ ਇਸ ਤੇ ਵਿਚਾਰ।
ਇਹਨਾਂ ਪੰਕਤੀਆਂ ਨੂੰ ਮੈਂ ਸਿੱਧ ਕਰਨ ਲਈ ਇੱਕ ਸਾਖੀ ਤੁਹਾਡੇ ਸਾਹਮਣੇ ਰੱਖਾਂ, ਸੌਖੀ ਗੱਲ ਬਣ ਜੇਗੀ। ਕੋਈ ਫਕੀਰ ਸੀ, ਰੱਬ ਦੇ ਰੰਗ 'ਚ ਰਤਿਆ, ਜਿਹੜਾ ਹਰ ਵੇਲੇ ਅੱਲਾ, ਅੱਲਾ, ਅੱਲਾ। ਇਹ ਦੋ ਸ਼ਬਦ ਨੇ ਜੀ, ਵਾਹਿਗੁਰੂ, ਅੱਲਾ ਹੂ। ਸਭ ਤੋਂ ਛੇਤੀ ਇਹਨਾਂ ਤੇ ਕਿਰਪਾ ਵਰਤਦੀ। ਵਿਦਵਾਨਾਂ ਦਾ ਕਹਿਣਾ ਏ, ਇਹ ਦੋਵੇਂ ਜਿਹੜੇ ਸ਼ਬਦ ਨੇ, ਵਾਹਿਗੁਰੂ, ਅੱਲਾ ਹੂ, ਜਿੰਨਾ ਜ਼ਿਆਦਾ ਛੇਤੀ ਇਹ ਕਿਰਪਾ ਕਰਦੇ, ਹੋਰ ਕੋਈ ਮੰਤਰ ਨਹੀਂ, ਆਖੋ ਵਾਹਿਗੁਰੂ। ਸੁੱਤੀਆਂ ਸ਼ਕਤੀਆਂ ਜਾਗਦੀਆਂ ਏ, ਕਰਕੇ ਤੇ ਵੇਖੋ। ਮੇਰੀ ਵੀ ਅਰਦਾਸ ਕਰੋ, ਮੈਂ ਤੁਹਾਡੀ। 40 ਕੁ ਦਿਨ ਲਾਓ, ਰੋਜ਼ ਤੜਕੇ ਉੱਠ ਕੇ 1 ਘੰਟਾ ਬੈਠਣਾ ਕੱਲਿਆਂ ਨੇ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਫਿਰ ਦੱਸਿਓ। ਹੁਣ ਮੈਂ ਫਸਲ ਬੀਜੀ ਨਹੀਂ, ਪਨੀਰੀ ਬੀਜੀ ਨਹੀਂ, ਉਹਨੂੰ ਗੇੜਾ ਨਹੀਂ ਮਾਰਿਆ, ਉਹਨੂੰ ਕੋਈ ਸਪਰੇਅ ਨਹੀਂ ਕੀਤੀ ਤੇ ਟਰਾਲੀ ਤੇ ਬਗਾਨੇ ਨੇ ਭਰਨੀ, ਮੈਂ ਕਿੱਥੋਂ ਭਰ ਲਊਂ? ਸੇਵਾ ਥੋਰੀ ਮਾਂਗਣ ਬਹੁਤਾ, ਮਹਿਲ ਨਾ ਪਾਵੇ ਕਹਿ ਤੋ ਪਰ। ਜੋ ਪ੍ਰਿਅ ਮਾਨੇ ਤਿਨ ਕੀ ਰੀਸਾ। ਕਹਿਣਗੇ ਜੀ ਗੁਰਦੁਆਰੇ ਜਾਣ ਦਾ ਫਾਇਦਾ ਹੀ ਕੋਈ ਨਹੀਂ, ਪਾਠ ਕੀਤਿਆਂ ਮਿਲਦਾ ਹੀ ਕੁਝ ਨਹੀਂ, ਕਥਾ ਕੀਰਤਨ ਕਾਹਤੋਂ ਸੁਣਨਾ। ਜੋ ਪ੍ਰਿਅ ਮਾਨੇ ਤਿਨ ਕੀ ਰੀਸਾ, ਕੂੜੇ ਮੂਰਖ ਕੀਹਾ ਠੀਸਾ। ਫਕੀਰ ਅੱਲਾ ਅੱਲਾ ਕਰਦਾ ਰਹਿੰਦਾ। ਦਿਨੇ ਰਾਤ ਜਿੱਥੇ ਜਗ੍ਹਾ ਮਿਲਦੀ ਹੈ, ਗਰਮੀ ਸਰਦੀ, ਆਪਣੇ ਰਸ ਵਿੱਚ ਲੱਗਾ ਰਹਿੰਦਾ। ਦੋ ਤਰ੍ਹਾਂ ਦਾ ਧਨ ਹੁੰਦਾ ਗੁਰਮੁਖੋ, ਇੱਕ ਆਪਾਂ ਇਕੱਠਾ ਕਰਦੇ ਝੂਠ, ਨਿੰਦਿਆ, ਚੁਗਲੀ, ਨਸ਼ੇ ਪੱਤੇ ਵੇਚ ਕੇ, ਲੋਕਾਂ ਦੇ ਹੱਕ ਖਾ ਖਾ ਕੇ, ਰਿਸ਼ਵਤਾਂ ਲੈ ਕੇ, ਤੇ ਇੱਕ ਉਹ ਧਨ ਜਿਹੜਾ ਫਕੀਰ ਇਕੱਠਾ ਕਰਦੇ ਆ ਆਪਾ ਗਵਾ ਕੇ।
ਹੁਣੇ ਵੀਰ ਜੀ ਜ਼ਿਕਰ ਕਰਦੇ ਸੀ ਨਾ, ਮਹਾਰਾਜ ਨੇ ਸਿਰ ਮੰਗੇ ਸੀ ਅੰਮ੍ਰਿਤ ਵੇਲੇ। ਕਾਹਤੋਂ? ਕਿਉਂਕਿ ਸਿਰ ਦਾ ਭਾਵ ਸਰੈਂਡਰ, ਗੁਰੂ ਨੂੰ ਆਪਾ ਦੇ ਦੇਣਾ। ਉਹ ਫਕੀਰ ਦਿਨੇ ਰਾਤ ਬੰਦਗੀ ਕਰਦਾ ਰਹਿੰਦਾ, ਕਰਦਾ ਰਹਿੰਦਾ, ਰੰਗ 'ਚ ਰਤਿਆ। ਹੁਣ ਧਿਆਨ ਦੇਣਾ ਵੀ ਨਿਗੁਰੇ ਬੰਦੇ ਦਾ ਕੀ ਹਾਲ ਬਣਦਾ ਤੇ ਗੁਰੂ ਵਾਲੇ ਦੇ ਕਿੰਨਾ ਅਸਰ ਪੈਂਦਾ। ਗੱਜ ਕੇ ਆਖੋ ਸਤਨਾਮ। ਹੁਣ ਮੇਰੀਆਂ ਭੈਣਾਂ ਸੌਖਾ ਸਮਝ ਲੈਣ, ਜਿਹੜੀ ਭੈਣ ਦਾ ਪਤੀ ਹੋਵੇ ਨਾ, ਭਾਵੇਂ ਕਿਸ ਤਰ੍ਹਾਂ ਦਾ ਵੀ ਹੋਵੇ, ਅਗਲੇ ਨੂੰ ਡਰ ਹੁੰਦਾ ਵੀ ਇਹ ਖਸਮ ਵਾਲੀ ਆ। ਤੇ ਜਿਹਦਾ ਰੱਬ ਨਾ ਕਰੇ ਕਿਤੇ ਸਿਰ ਦਾ ਸਾਈਂ ਮਰ ਜੇ, ਭਾਵੇਂ ਵਿਚਾਰੀ ਕਿੰਨੀ ਵੀ ਕਰੈਕਟਰ ਦੀ ਸਹੀ ਹੋਵੇ, ਲੋਕੀ ਉਹਨੂੰ ਗੱਲਾਂ ਕਰਨੋਂ ਨਹੀਂ ਹਟਦੇ। ਇੰਨੀ ਗੱਲ ਹੀ ਸਮਝ ਲਿਓ, ਸਤਿਗੁਰੂ ਬਾਝੋਂ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ। ਉਹ ਫਕੀਰ ਅੱਲਾ ਅੱਲਾ ਦੀ ਧੁਨੀ 'ਚ ਜੁੜਿਆ ਰਹਿੰਦਾ ਏ। ਇੱਕ ਦਿਨ ਸ਼ਹਿਰ ਨੂੰ ਟੁਰ ਗਿਆ। ਤਾਕਤ ਦੱਸਣ ਲੱਗੇ ਤੁਹਾਨੂੰ ਵੀ ਬੰਦਗੀ 'ਚ ਕਿੰਨੀ ਆ, ਕਾਹਤੋਂ ਆ ਗਾਤਰੇ ਪਾਏ, ਕਾਹਤੋਂ ਅੰਮ੍ਰਿਤ ਛਕਣਾ, ਕੌਣ ਗੁਰੂ ਗੋਬਿੰਦ ਸਿੰਘ ਹੈ। ਉਹ ਖੁਦਾਏ ਦੇ ਪਿਆਰ 'ਚ ਬਾਜ਼ਾਰ ਦੇ ਵਿੱਚੋਂ ਲੰਘਿਆ ਜਾ ਰਿਹਾ ਤੇ ਉਸੇ ਬਾਜ਼ਾਰ ਦੇ ਵਿੱਚ ਇੱਕ ਚੌਧਰੀ ਦਾ ਚੁਬਾਰਾ ਏ, ਕੋਠੀ ਉਹਦੀ, ਉਹਦਾ ਮਹਿਲ ਹੈ। ਤੇ ਮਹਿਲ ਦੀ ਉੱਪਰਲੀ ਜਿਹੜੀ ਬਿਲਡਿੰਗ ਹੈ, ਉਹਦੇ ਵਿੱਚ ਉਸ ਚੌਧਰੀ ਦੀ ਪਤਨੀ ਬੈਠੀ ਹੈ। ਤੇ ਵੱਡੇ ਲੋਕ ਨੇ, ਮਾਇਆ ਧਾਰੀ ਅਤ ਅੰਨ੍ਹਾ ਬੋਲਾ। ਮਹਾਰਾਜ ਕਹਿੰਦੇ ਜਦੋਂ ਮਾਇਆ ਆਉਂਦੀ ਨਾ ਜ਼ਿਆਦੀ, ਦੋ ਕੰਮ ਕਰਦੀ ਆ, ਇੱਕ ਤੇ ਬੰਦੇ ਨੂੰ ਅੰਨ੍ਹਾ ਕਰ ਦਿੰਦੀ ਤੇ ਇੱਕ ਬੋਲਾ। ਜਿੰਨੀ ਮਰਜ਼ੀ ਕਥਾ ਸੁਣਾ ਲਓ, ਸਮਾਗਮ ਰੱਖ ਲਓ, ਜਿਹੜੇ ਬੰਦੇ ਤੇ ਮਾਇਆ ਨੇ ਹਾਵੀ ਹੋ ਕੇ ਕਬਜ਼ਾ ਕੀਤਾ, ਉਹਨੂੰ ਨਾ ਤੇ ਅੱਖਾਂ ਨੂੰ ਗੁਰੂ ਗ੍ਰੰਥ ਸਾਹਿਬ ਦਿਸੂਗਾ, ਨਾ ਗੁਰਦੁਆਰਾ, ਤੇ ਨਾ ਕੰਨਾਂ ਨੂੰ ਕਥਾ ਹੀ ਸੁਣੂਗੀ। ਇਹ ਲਿਖ ਲਓ, ਮਾਇਆ ਧਾਰੀ ਅਤ ਅੰਨ੍ਹਾ ਬੋਲਾ, ਸ਼ਬਦ ਨਾ ਸੁਣਈ ਬਹੁ ਰੋਲ ਕਚੋਲਾ। ਉਹ ਚੁਬਾਰੇ 'ਚ ਬੈਠੀ ਆ, ਥੱਲੇ ਫਕੀਰ ਲੰਘਿਆ ਜਾ ਰਿਹਾ ਤੇ ਕਰਦਾ ਜਾ ਰਿਹਾ ਅੱਲਾਹੂ ਅੱਲਾਹੂ ਅੱਲਾਹੂ। ਉਹ ਪਾਨ ਚੱਬ ਰਹੀ ਆ, ਪਤਾ ਵੀ ਥੱਲੇ ਅੱਲਾਹੂ ਕਰਨ ਦਿਆ ਕੋਈ। ਇੰਨੀ ਕੁ ਮਾਇਆ ਦੀ ਹੰਕਾਰ ਦੀ ਪਾਣ ਚੜ੍ਹੀ ਹੋਈ, ਕੰਨਾਂ ਨੇ ਸੁਣ ਕੇ ਵੀ, ਅੱਖਾਂ ਨੇ ਵੇਖ ਕੇ ਵੀ ਆਪਣੇ ਆਪ ਨੂੰ ਰੋਕਿਆ ਨਹੀਂ, ਉਹਦੇ ਥੁੱਕਤਾ ਉੱਤੇ। ਬੋਲੋ ਵਾਹਿਗੁਰੂ। ਤੁਹਾਡੇ ਨਾਲ ਮੈਂ ਸਾਂਝ ਪਾਉਣੀ ਵੀ ਮੁਰਸ਼ਿਦ ਕੀ ਹੁੰਦੇ ਆ, ਖੰਡੇ ਬਾਟੇ ਦੀ ਪੌਲ ਕਿਉਂ ਰੱਖੀ, ਬਣਾ ਲਿਓ ਰਾਤ ਰਾਤ ਮਨ ਜੇ ਕਿਸੇ ਦਾ ਬਣ ਜੇ। ਬਿਨਾਂ ਮੁਰਸ਼ਿਦਾਂ ਰਾਹ ਨਹੀਂ ਹੱਥ ਆਉਂਦੇ ਤੇ ਦੁੱਧਾਂ ਬਾਝ ਨਾ ਰਿੱਝਦੀ ਖੀਰ ਸਾਈਂ। ਮੁਰਸ਼ਿਦ ਲਾਵੰਦੇ ਪਕੜ ਕੇ ਤੁਰਤ ਬੰਨੇ, ਬੇੜਾ ਡੁੱਬਦਾ ਓਘੜੇ ਨੀਰ ਸਾਈਂ।
ਉਹਨੇ ਥੁੱਕਿਆ ਜੀ, ਜਦੋਂ ਥੁੱਕਿਆ ਤੇ ਉਹ ਫਕੀਰ ਦੇ ਸਿਰ 'ਚ ਪੈ ਗਿਆ। ਆਹ ਹੁਣ ਜਿਹੜਾ ਬੰਦਗੀ ਵਾਲਾ ਉਹਦਾ ਅੰਦਰ ਕਿੰਨਾ ਕੁ ਭਿੱਜਾ ਪਿਆ। ਸੁਖਮਨੀ ਸਾਹਿਬ 'ਚ ਜਾਣਾ ਪੈਣਾ। ਮਹਾਰਾਜ ਸਾਹਿਬ ਕਹਿੰਦੇ ਤੈਸਾ ਮਾਣ ਤੈਸਾ ਅਭਿਮਾਨ ਤੈਸਾ ਰੰਕ ਤੈਸਾ ਰਾਜਾ, ਜੋ ਵਰਤਾਏ ਸਾਈ ਜੁਗਤ ਨਾਨਕ ਉਹ ਪੁਰਖ ਕਹੀਐ। ਉਹਨੇ ਥੁੱਕਿਆ ਤੇ ਫਕੀਰ ਨੇ ਜਦੋਂ ਥੁੱਕ ਪਿਆ, ਛਿੱਟਾਂ ਤੇ ਪੈਣੀਆਂ ਹੀ, ਅੰਦਰ ਸਿਮਰਨ ਚੱਲਣ ਦਿਆ ਹੈ। ਤੇ ਯਾਦ ਰੱਖਣਾ, ਜਹਾਂ ਗਿਆਨ ਤਹ ਧਰਮ ਹੈ, ਜਹਾਂ ਝੂਠ ਤਹ ਪਾਪ, ਜਹਾਂ ਲੋਭ ਤਹ ਕਾਲ ਹੈ, ਜਹਾਂ ਖਿਮਾ ਤਹ ਆਪ। ਅੰਦਰ ਇੰਨਾ ਕੁ ਰਸ ਨਾ ਭਰਿਆ, ਜਦੋਂ ਥੁੱਕਿਆ ਨਾ ਭੈਣੋ ਵੀਰੋ, ਮੂੰਹ ਤੇ ਛਿੱਟੇ ਪਏ ਤੇ ਉਹਨੇ ਵੇਖਣਾ ਸੀ ਵੀ ਥੁੱਕ ਆਇਆ ਕਿੱਥੋਂ, ਤੇ ਉਹਨੇ ਇਸ ਤਰ੍ਹਾਂ ਨੇਤਰ ਭਰ ਕੇ ਤਾਂਹ ਨੂੰ ਚੁਬਾਰੇ ਵੱਲ ਨੂੰ ਤੱਕਿਆ ਤੇ ਉੱਤੇ ਬਾਰੀ 'ਚ ਖੜੋਤੀ ਵੇਖ ਰਹੀ। ਜਦੋਂ ਫਕੀਰ ਨੇ ਐ ਵੇਖਿਆ ਨਾ, ਤੇ ਅੱਗੋਂ ਕਹਿੰਦੀ ਡੇਲੇ ਨਾ ਕੱਢ ਕੇ ਵੇਖ, ਅੱਖਾਂ ਕਢਵਾ ਦੂੰਗੀ, ਟੁਰ ਜਾ। ਫਕੀਰ ਹੱਸਿਆ, ਕੱਪੜੇ ਦੇ ਨਾਲ ਮੁਖੜੇ ਤੋਂ ਥੁੱਕ ਸਾਫ਼ ਕੀਤਾ, ਕਹਿੰਦਾ ਅੱਲਾ ਭਲਾ ਕਰੀ, ਟੁਰ ਗਿਆ। ਐਵੇਂ ਥੋੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਪੁੱਤਾਂ ਦੀਆਂ ਲਾਸ਼ਾਂ ਕੋਲੋਂ ਖੱਫਨ ਨਹੀਂ ਪਾ ਕੇ ਗਏ। ਆਪਣੇ ਕੋਲ ਟਾਈਮ ਥੋੜਾ ਤੇ ਪ੍ਰਸੰਗ ਬਹੁਤਾ ਕਰਨਾ। ਟੁਰ ਗਿਆ। ਜਿੱਦਾਂ ਤੁਸੀਂ ਰਸ ਨਾਲ ਸੁਣ ਰਹੇ ਆ ਨਾ, ਇਦਾਂ ਲੱਗਦਾ ਦਰਬਾਰ 'ਚ ਕੋਈ ਬੈਠਾ ਨਹੀਂ ਹੁੰਦਾ। ਆਖੋ ਵਾਹਿਗੁਰੂ। ਜਿਵੇਂ ਜ਼ਿਮੀਂਦਾਰ ਖੇਤੀ ਬੀਜਣ ਲਈ ਜ਼ਮੀਨ ਬਣਾਉਂਦਾ ਨਾ, ਬੀਜ ਉਗ, ਉਹਨੇ ਜਦੋਂ ਅੱਖਾਂ ਭਰ ਕੇ ਵੇਖਿਆ ਤੇ ਕਹਿੰਦਾ ਅੱਲਾ ਭਲਾ ਕਰੀ, ਤੁਰ ਗਿਆ। ਉਹ ਵੇਖੋ ਮਾਇਆ ਇੰਨੀ ਮੱਤ ਮਾਰ ਦਿੰਦੀ ਆ। ਕਬੀਰ ਸਾਹਿਬ ਦਾ ਸ਼ਲੋਕ ਹੈ, ਕਬੀਰ ਗਰਬ ਨਾ ਕੀਜੀਐ ਰੰਕ ਨਾ ਹਸੀਐ ਕੋਏ, ਅਜੇ ਸੋ ਨਾਉ ਸਮੁੰਦਰ ਮੈਂ ਕਿਆ ਜਾਣਾ ਕਿਆ ਹੋਏ। ਓਨੇ ਚਿਰ ਨੂੰ ਚੌਧਰੀ ਹੋਣੀ ਆ ਗਏ। ਆਉਂਦਿਆਂ ਸਾਰ ਅੱਗ ਲਾਤੀ, ਕਹਿੰਦੀ ਕਾਹਦੀ ਤੇਰੀ ਚੌਧਰ, ਕਾਹਦਾ ਤੂੰ ਐਡਾ ਵੱਡਾ ਪਿੰਡ ਦਾ ਬੰਦਾ, ਹੁਣ ਤੇ ਮੰਗਤੇ ਵੀ ਡੇਲੇ ਕੱਢ ਕੱਢ ਵੇਂਹਦੇ। ਆਖੋ ਵਾਹਿਗੁਰੂ। ਹੁਣ ਤੇ ਮੰਗਤੇ ਵੀ ਡੇਲੇ ਕੱਢ ਕੱਢ ਵੇਂਹਦੇ। ਉਹ ਅੱਗੋਂ ਪਾਣ ਚੜ੍ਹੀ ਉਹਨੂੰ ਵੀ ਮਾਇਆ ਦੀ। ਜਿੱਦਾਂ ਅੱਜ ਦੁਨੀਆ ਦੇ ਹਾਲਤ ਬਣੇ ਪਏ ਨਾ, ਜਿਹੜੇ ਕਮਰੇ 'ਚ ਅਖੰਡ ਪਾਠ ਚੱਲਦਾ ਉਧਰ ਮੂੰਹ ਨਹੀਂ ਕਰਦੇ। ਆ ਤੁਹਾਡਾ ਧੰਨਵਾਦ ਆ, ਤੁਸੀਂ ਕਿੰਨਾ ਪਿਆਰ ਲੈ ਕੇ ਬੈਠੇ ਆ। ਕਹਿੰਦੀ ਅੱਛਾ ਹੁਣ ਮੰਗਤੇ ਵੀ ਡੇਲੇ ਕੱਢ ਕੇ ਵੇਖਣਗੇ, ਤੇਰੀ ਚੌਧਰ ਨੂੰ ਚੁੱਲ੍ਹੇ 'ਚ ਪਾਉਣਾ। ਜਦੋਂ ਦੋ ਤਿੰਨ ਪੰਪ ਮਾਰੇ ਨਾ, ਹਵਾ ਇਦਾਂ ਦੀ ਚੀਜ਼ ਹੈ ਜਿਹੜੀ ਗੁੱਡੇ ਨੂੰ ਬੜੀ ਦੂਰ ਲੈ ਜਾਂਦੀ।
ਪਰ ਉਹਨੂੰ ਇਹ ਨਹੀਂ ਪਤਾ ਹੁੰਦਾ ਗੁੱਡੇ ਨੂੰ ਵੀ ਜਿੰਨਾ ਇਹਨੇ ਮੈਨੂੰ ਉੱਚੀ ਚੜ੍ਹਾਤਾ, ਜੇ ਮੇਰੀ ਡੋਰ ਟੁੱਟ ਗਈ ਤੇ ਮੈਂ ਲੱਭਣਾ ਨਹੀਂ। ਅੱਜ ਕਈ ਲੋਕਾਂ ਨੂੰ ਇੰਨਾ ਕੁ ਹੰਕਾਰ ਚੜ੍ਹਿਆ ਪਿਆ ਨਾ ਜਾਇਦਾਦਾਂ ਮਾਇਆ ਦਾ, ਲੱਭਣੇ ਵੀ ਨਹੀਂ ਆ। ਧੱਕੇ ਕਰਦੇ ਆ ਨਾ ਕੁਰਸੀਆਂ 'ਤੇ ਬਹਿ ਬਹਿ, ਸਮਾਂ ਸਭ ਦਾ ਆਉਂਦਾ। ਉਹ ਕਹਿਣ ਦੇ ਭਾਵ ਕਹਿੰਦਾ ਹੋਇਆ ਕੀ ਦੱਸ ਤੇ ਸਹੀ। ਕਹਿੰਦੀ ਕਾਹਦੀ ਤੇਰੀ ਚੌਧਰ ਚੁੱਲ੍ਹੇ 'ਚ ਫੂਕਣੀ ਆ, ਹੁਣ ਤੇ ਮੰਗਤੇ ਵੀ ਡੇਲੇ ਕੱਢਦੇ। ਕਹਿੰਦਾ ਕਿਹਨੇ ਅੱਖਾਂ ਕੱਢੀਆਂ ਮੇਰੀ ਪਤਨੀ ਅੱਲੇ, ਮੈਂ ਕੱਢ ਕੇ ਨਾ ਲਿਆਵਾਂ। ਕਹਿੰਦੀ ਉਹ ਜਾਂਦਾ ਹੀ। ਹੁਣ ਤੁਸੀਂ ਧਿਆਨ ਦੇਣਾ ਵੀ ਤਾਕਤ ਕਿੰਨੀ ਆ। ਲੋਕੀ ਕਹਿੰਦੇ ਬਾਬੇ ਵਾਹਿਗੁਰੂ ਵਾਹਿਗੁਰੂ ਕਰੀ ਜਾਂਦੇ, ਚੈੱਕ ਕਰ ਲਿਓ ਹੁਣ। ਉਹਨੇ ਹਟਾਹਟ ਡਾਂਗ ਚੁੱਕੀ, ਉਤਰਿਆ, ਉਹਦੇ ਮਗਰ ਗਿਆ ਤੇ ਉਹ ਅੱਲਾ ਦੀ ਧੁਨ 'ਚ ਜਾ ਰਿਹਾ ਏ। ਉਹਨੇ ਪਿੱਛੋਂ ਜਾ ਕੇ ਜ਼ੋਰ ਦੇ ਨਾਲ ਸਿਰ 'ਚ ਡਾਂਗ ਜੜਤੀ। ਜਦੋਂ ਜ਼ੋਰ ਨਾਲ ਜੋੜ ਕੇ ਮਾਰੀ ਨਾ, ਉਹਦੇ ਮੁਖ 'ਚੋਂ ਫੇਰ ਵੀ ਇਹ ਨਹੀਂ ਨਿਕਲਿਆ ਹਾਏ ਮਰ ਗਿਆ, ਹਾਏ, ਗਾਲ ਨਹੀਂ ਨਿਕਲੀ, ਗਿਲਾ ਨਹੀਂ ਨਿਕਲਿਆ। ਜਦੋਂ ਜ਼ੋਰ ਨਾਲ ਡਾਂਗ ਵੱਜੀ ਤੇ ਕਹਿੰਦਾ ਅੱਲਾ, ਬਹਿ ਗਿਆ, ਲਹੂ ਛੁੱਟ ਪਿਆ। ਦੋਵੇਂ ਹੱਥ ਇਦਾਂ ਰੱਖ ਲਏ ਘੁੱਟ ਕੇ, ਲਹੂ ਨਾਲ ਭਰ ਗਏ। ਕਹਿੰਦਾ ਓਏ ਡੇਲੇ ਕੱਢਦਾ ਏ ਮੇਰੇ ਪਤਨੀ ਵੱਲ ਨੂੰ। ਵੇਖੋ ਇੰਨਾ ਮਾਇਆ ਮੱਤ ਮਾਰਦੀ, ਗਲਤੀ ਉਹਦੀ, ਨਾਲੇ ਉਹਦੇ ਸਿਰ 'ਚ ਥੁੱਕਿਆ, ਉਹਨੇ ਤੇ ਸਿਰਫ ਐਂ ਕਰਕੇ ਵੇਖਿਆ ਹੀ ਸੀ। ਤੇ ਗੁਰਬਾਣੀ ਕਹਿੰਦੀ ਹੈ ਵੀ ਜਿਹੜਾ ਬੰਦਗੀ ਵਾਲਾ ਹੁੰਦਾ ਨਾ, ਜੇ ਕਿਸੇ ਨੇ ਰੱਬ ਨੂੰ ਮਿਲਣਾ ਤੇ ਗੁਰਦੁਆਰੇ ਮੰਦਰ ਮਸੀਤਾਂ ਸਿਰਫ ਗਿਆਨ ਦੇ ਵਾਸਤੇ ਆਏ। ਰੱਬ ਇੱਥੇ ਨਹੀਂ, ਰੱਬ ਕਿੱਥੇ ਆ? ਪ੍ਰਭ ਜੀ ਵਸੈ ਸਾਧ ਕੀ, ਜਿਹੜੇ ਦਿਨੇ ਰਾਤ ਰੱਬ ਰੱਬ ਦਾ ਜਪ ਜਪ ਕੇ ਨਾਮ ਜੀਭ ਇੰਨੀ ਕੁ ਪਵਿੱਤਰ ਕਰ ਗਈ, ਉਸ ਜੀਭ ਤੇ ਰੱਬ ਬਹਿ ਗਿਆ। ਤਾਈਓ ਬਾਬੇ ਨਾਨਕ ਨੇ ਦਾਸੀ ਨੂੰ ਕਿਹਾ ਸੀ ਕਮਲੀ ਨਾ ਹੋਵੇ, ਉਹ ਕਮਲੀ ਹੋ ਗਈ। ਗੁਰੂ ਅਮਰਦਾਸ ਜੀ ਨੇ ਜਲਾਹੀ ਨੂੰ ਆਖਿਆ ਸੀ ਚੱਲੀਏ ਗੁਰੂ ਵਾਲਾ ਬਣ ਗਿਆ ਹੁਣ ਤਨਨ ਗੁਰਾ ਕਹੇ, ਉਹ ਵੀ ਕਮਲੀ ਹੋ ਗਈ। ਕਥਾ ਬੜੀਆਂ ਪਿਆਰੀਆਂ ਮਹਾਰਾਜ ਦੀਆਂ, ਮੈਂ ਇਹਨੂੰ ਪਹਿਲਾਂ ਸੰਪੂਰਨ ਕਰ ਲਾਂ। ਮਾਰ ਕੇ ਡੰਡਾ ਤੇ ਉਹ ਡਿੱਗ ਪਿਆ ਤੇ ਚੌੜੀ ਛਾਤੀ ਕਰਕੇ ਉਹ ਚੁਬਾਰੇ ਤੇ ਖੜੀ ਵੇਂਹਦੀ ਐ। ਕਹਿੰਦਾ ਖੁਸ਼ ਹਾਂ, ਐਵੇਂ ਲਾਮੇ ਦਿੰਨੀ ਐ ਮੈਨੂੰ। ਕਹਿੰਦੀ ਆ ਜਾਓ ਹੁਣ, ਵਧੀਆ ਕੀਤਾ, ਅੱਖਾਂ ਕੱਢ ਕੇ ਵੇਂਹਦਾ ਏ। ਇੰਨੇ ਹੁਸਨ 'ਚ ਵਾਪਸ ਆਇਆ, ਚੁਬਾਰੇ ਵੱਲ ਨੂੰ ਚੜ੍ਹਿਆ, ਕਾਮ ਵਾਸ਼ਨਾ ਦਾ ਮਾਰਿਆ, ਹਉਮੈ ਦਾ ਲੋਭ ਦਾ ਮਾਰਿਆ। ਜਦੋਂ ਉੱਪਰਲੀ ਪੌੜੀ ਅਖੀਰਲੀ ਰਹਿ ਗਈ ਨਾ, ਪੈਰ ਫਿਸਲ ਗਿਆ, ਪੈਰ। ਵੇਖ ਮਰਦਾਨਿਆਂ, ਪੜ੍ਹੀਏ। ਦੇਖ ਮਰਦਾਨਿਆ ਰੰਗ ਕਰਤਾਰ ਦੇ, ਦੇਖ ਮਰਦਾਨਿਆ ਰੰਗ ਕਰਤਾਰ ਦੇ। ਗਾਓ ਸੰਗੋ ਨਾ।
ਆਪ ਮਰ ਜਾਂਦੇ ਜਿਹੜੇ ਸਾਧੂਆਂ ਨੂੰ ਮਾਰਦੇ, ਆਪ ਮਰ ਜਾਂਦੇ ਜਿਹੜੇ ਦੂਜਿਆਂ ਨੂੰ ਮਾਰਦੇ, ਆਪ। ਆਹਾ। ਦੇਖ ਮਰਦਾਨਿਆ ਅੱਜ ਰੰਗ ਕਰਤਾਰ ਦੇ, ਦੇਖ ਮਰਦਾਨਿਆ ਰੰਗ ਕਰਤਾਰ ਦੇ। ਆਹਾ। ਆਪ ਮਰ ਜਾਂਦੇ ਜਿਹੜੇ ਸਾਧੂਆਂ ਨੂੰ ਮਾਰਦੇ, ਆਪ ਮਰ ਜਾਂਦੇ ਜਿਹੜੇ ਦੂਜਿਆਂ ਨੂੰ ਮਾਰਦੇ। ਜਿੱਦਣ ਅਸੀਂ ਗੁਰੂ ਨਾਲ ਜੁੜ ਗਏ, ਫਿਰ ਸਾਰੇ ਪਾਸੇ ਇੱਕੋ ਹੀ ਆਵਾਜ਼ ਆਊਗੀ, ਸਭਨਾ ਜੀਆਂ ਕਾ ਸੋ ਮੈਂ। ਹਉਮੈ ਨਹੀਂ ਨਾ ਛੱਡਣ ਦੇ ਆਪੋ ਆਪਣੀ। ਚਲੋ ਲੱਗੇ ਤੇ ਹੈਗੇ ਹੁਣ ਇਕੱਠੇ ਹੋਣ, ਆਹ ਖਬਰਾਂ ਜਿਹੀਆਂ ਵੇਖੀ ਦੀਆਂ ਵੀ ਇੱਕ ਦੂਜੇ ਨੂੰ ਕਹਿੰਦੇ ਰਲ ਜਾਈਏ, ਇਕੱਠੇ ਹੋ ਕੇ ਅੰਮ੍ਰਿਤ ਸੰਚਾਰ ਕਰੀਏ। ਸੋ ਰਹੋ ਵਿਚਾਰ, ਮੈਂ ਆਪਣੇ ਵਿਸ਼ੇ ਅੱਗੇ ਚੱਲਾਂ। ਜਦੋਂ ਉੱਪਰਲੀ ਪੌੜੀ ਤੋਂ ਪੈਰ ਤਿਲਕਿਆ ਤੇ ਡਿੱਗਦਿਆਂ ਸਾਰ ਸਿਰ ਵੱਜਾ ਥੱਲੇ, ਨਾਲ ਹੀ ਖੋਪੜੀ ਬਾਹਰ ਆ ਗਈ। ਉੱਤੋਂ ਉਤਰੀ ਉਹ ਬੀਬੀ, ਰੌਲਾ ਪੈ ਗਿਆ, ਕਹਿੰਦੀ ਲੁੱਟੀ ਗਈ, ਲੁੱਟੀ ਗਈ, ਸਤਿਗੁਰੂ ਬਾਝੋਂ ਗੁਰ ਨਹੀਂ ਕੋਈ ਨਿਗੁਰੇ ਕਾ ਹੈ ਨਾਉ ਬੁਰਾ। ਲੋਕੀ ਇਕੱਠੇ ਹੋ ਗਏ। ਫਕੀਰ ਨੇ ਵੀ ਪਿੱਛਾ ਭੌਂ ਕੇ ਵੇਖਿਆ, ਉਹ ਵੀ ਆ ਗਿਆ, ਲਹੂ ਉਹਦੇ ਵੀ ਵਗਣ ਡਿਆ। ਉਹਨੇ ਵੀ ਆ ਕੇ ਜਦੋਂ ਵੇਖਿਆ ਤੇ ਉਹ ਬੀਬੀ ਜਿਹਨੇ ਥੁੱਕਿਆ ਸੀ ਉਹਦੇ ਸਿਰ 'ਚ, ਉਹਦੀਆਂ ਨਜ਼ਰਾਂ ਬਹੁਤ ਵੱਡੀਆਂ ਜੇ ਗੁਰਮੁਖੋ। ਮੇਰੇ ਵਰਗਾ ਤੁਸੀਂ 100 ਪਰਦੇ ਪਾ ਲਓਗੇ, ਓਹਲੇ ਰੱਖ ਲਓਗੇ, ਧਾਰਮਿਕ ਕੱਪੜੇ ਪਾ ਕੇ ਕਈਆਂ ਨੇ ਬੜੇ ਗੁਨਾਹ ਕੀਤੇ, ਉਹਨੂੰ ਸਭ ਪਤਾ, ਸਭ ਪਤਾ ਉਹਨੂੰ। ਅੱਗੋਂ ਦੇਖੇ ਪਿੱਛੋਂ ਦੇਖੇ, ਤੁਝ ਤੇ ਕਹਾਂ ਛੁਪਾਵੇ। ਉਹ ਬੀਬੀ ਪੈਰੀਂ ਪੈ ਗਈ, ਕਹਿੰਦੀ ਮਹਾਂਪੁਰਖੋ, ਸੰਤ ਜੀ, ਪਿਆਰਿਓ, ਬਖਸ਼ ਲੋ, ਬਖਸ਼ ਲੋ, ਬਖਸ਼ ਲੋ। ਉਹ ਕਹਿੰਦੇ ਬੀਬੀ ਮੇਰੇ ਪੈਰੀਂ ਹੱਥ ਕਾਹਤੋਂ ਲਾਉਣੀ, ਮੈਂ ਤੇ ਤੈਨੂੰ ਜਾਣਦਾ ਹੀ ਨਹੀਂ। ਆਖੋ ਸਤਨਾਮ। ਕਹਿੰਦੀ ਮੈਨੂੰ ਜਾਣਦੇ ਤੁਸੀਂ? ਮੈਂ ਉਹੋ ਹੀ ਆ ਜਿੰਨਾ ਤੇਰੇ ਸਿਰ 'ਚ ਥੁੱਕਿਆ ਸੀ। ਮੈਨੂੰ ਮਾਇਆ ਦਾ ਗਰੂਰ ਇੰਨਾ ਚੜ੍ਹਿਆ ਪਿਆ ਸੀ, ਮੈਨੂੰ ਤੇਰੀ ਜ਼ੁਬਾਨ 'ਚੋਂ ਰੱਬ ਦਾ ਨਾਮ ਨਜ਼ਰ ਹੀ ਨਹੀਂ ਆਇਆ।
ਮੈਨੂੰ ਨਜ਼ਰ ਨਹੀਂ ਆਇਆ, ਮੇਰੇ ਕੰਨਾਂ ਨੇ ਸੁਣਿਆ ਨਹੀਂ। ਮਾਇਆ ਧਾਰੀਆ ਤਾਂ ਅੰਨਾ ਬੋਲਾ, ਸ਼ਬਦ ਨਾ ਸੁਣਈ ਵਾ ਰੋਲ ਝੋਲਾ। ਮਾਇਆ ਕਾਰਨ ਧਾਵਹੀ ਮੂਰਖ ਲੋਗ ਅਜਾਨ। ਮੈਨੂੰ ਬਖਸ਼ ਲੋ। ਉਹ ਕਹਿੰਦੇ ਗੱਲ ਤੇ ਦੱਸ ਕੀ ਏ, ਮੈਂ ਤੈਨੂੰ ਬੀਬਾ ਜਾਣਦਾ ਨਹੀਂ ਐ। ਉਹ ਕਹਿੰਦੀ ਤੂੰ ਮੇਰੇ ਅੱਲੇ ਵੇਖਿਆ ਏ? ਉਹ ਕਹਿੰਦੇ ਨਹੀਂ, ਮੈਂ ਤੇਰੇ ਅੱਲੇ ਨਹੀਂ ਵੇਖਿਆ, ਜਦੋਂ ਤੂੰ ਥੁੱਕਿਆ ਮੈਂ ਤੇ ਅੱਲਾ ਵੱਲ ਵੇਖਿਆ ਸੀ, ਅੱਲਾ ਭਲਾ ਕਰੀ, ਮੈਂ ਤੇ ਉਧਰ ਨੂੰ ਨਿਗਾਹ ਮਾਰੀ, ਤੇਰੀ ਨਿਗਾਹ ਲੱਗੀ ਜਿਵੇਂ ਮੈਨੂੰ ਵੇਖਿਆ। ਹਲਕੇ ਉਹਨੇ ਆਪ ਦੂਸ਼ਣ ਲਾਇਆ ਸੀ ਵੀ ਮੇਰੇ ਅੱਲੇ ਡੇਲੇ ਕੱਢ ਕੇ ਵੇਂਦਾ। ਜਦੋਂ ਬੰਦੇ ਕੋ ਮਾਇਆ ਹੁੰਦੀ ਨਾ, ਬੁੱਧੀ ਭ੍ਰਿਸ਼ਟ ਹੁੰਦੀ, ਆਪ ਉਧਰੀਆਂ ਗੱਲਾਂ ਕਰ ਦਿੰਦਾ। ਆਖੋ ਸਤਨਾਮ। ਕਹਿੰਦੀ ਫਿਰ ਹੁਣ ਫਕੀਰ ਜੀ ਕਿਰਪਾ ਕਰੋ। ਕਹਿੰਦੇ ਕੀ ਹੋਇਆ? ਕਹਿੰਦੀ ਆ ਜਿਹੜਾ ਮਰਿਆ ਪਿਆ ਮੇਰਾ ਮਾਲਕ ਹੈ, ਮੇਰਾ ਸ਼ੌਹਰ ਹੈ, ਮੇਰਾ ਖਵੰਦ, ਇਹਨੂੰ ਰਾਜੀ ਕਰ ਦੇ। ਉਹ ਕਹਿੰਦੇ ਭਾਈ ਇਹ ਮਸਲਾ ਮੇਰੇ ਨਹੀਂ ਵੱਸਦਾ, ਇਹ ਤੇ ਮਾਲਕਾਂ ਮਾਲਕਾਂ ਦਾ ਵਾ। ਆਖੋ ਸਤਨਾਮ ਸ੍ਰੀ। ਇਹ ਮਸਲਾ ਮਾਲਕਾਂ ਦਾ ਵਾ, ਇਹ ਤੇਰਾ ਮਾਲਕ ਹੈ। ਧਿਆਨ ਦੇਣਾ, ਕਈ ਇਹ ਵੀ ਕਹਿਣਗੇ ਬਾਬਾ ਜੀ ਰੱਬ ਹੈਗਾ ਤੇ ਦੀਦਾ ਨਹੀਂ, ਕਿੱਥੇ ਆ? ਉਹ ਕਹਿੰਦੇ ਇਹ ਮਸਲਾ ਮਾਲਕਾਂ ਦਾ ਏ, ਇੰਨਾ ਫਰਕ ਹੈ, ਤੇਰਾ ਮਾਲਕ ਦਿਸਦਾ ਤੇ ਮੇਰਾ ਨਹੀਂ ਦਿਸਦਾ। ਮੇਰੇ ਵੱਸ ਨਹੀਂ ਕੋਈ ਬੀਬਾ, ਮੈਂ ਤੈਨੂੰ ਜਾਣਦਾ ਨਹੀਂ, ਮੇਰੇ ਕੋਲ ਨਾ ਰੋ। ਉਹ ਕਹਿੰਦੀ ਇਦਾਂ ਨਾ ਕਰ, ਮੇਰੀ ਅਰਦਾਸ ਕਰ। ਉਹ ਕਹਿੰਦੇ ਨਹੀਂ, ਇਹ ਮਾਲਕਾਂ ਮਾਲਕਾਂ ਦਾ ਕੰਮ ਹੈ, ਮੈਂ ਵੀ ਰੱਬ ਦਾ ਨੌਕਰ ਹਾਂ, ਇਹ ਤੇਰਾ ਪਤੀ ਹੀ, ਇਹਨੇ ਤੇਰੇ ਪਿਆਰ 'ਚ ਮਸਤ ਹੋਏ ਨੇ, ਜਿਹੜੇ ਕਾਰਜ ਕੀਤੇ ਨਾ ਮੇਰਾ ਕੋਈ ਨਹੀਂ। ਉੱਥੇ ਵਿਦਵਾਨ ਨੇ ਬੜੀਆਂ ਸੋਹਣੀਆਂ ਲਾਈਨਾਂ ਲਿਖੀਆਂ, ਤੁਸੀਂ ਵੀ ਬੋਲਿਓ, ਪਿਆਰ ਬਣੇਗਾ। ਉਹ ਕਹਿੰਦਾ ਤੇਰੇ ਮਾਲਕ ਕੋ ਤੇਰੀ ਹਿਮਾਇਤ ਥੀ, ਤੇਰੇ ਮਾਲਕ ਕੋ ਤੇਰੀ ਹਿਮਾਇਤ ਥੀ। ਵੀ ਜਦੋਂ ਤੂੰ ਉਹਨੂੰ ਦੱਸਿਆ ਵੀ ਮੇਰੇ ਲਈ ਅੱਖਾਂ ਕੱਢੀਆਂ, ਗਲਤੀ ਤੇਰੀ ਹੀ ਨਾ, ਪਰ ਤੂੰ ਇਹ ਨਹੀਂ ਕਿ ਮੈਂ ਥੁੱਕਿਆ ਉਹਦੇ ਸਿਰ 'ਚ, ਤੂੰ ਰੋਬ ਦੇ ਨਾਲ ਪੈਸੇ ਦੇ ਕੁਰਸੀ ਦੇ ਜ਼ੋਰ ਦੇ ਆਖਿਆ ਇਹਦੀਆਂ ਅੱਖਾਂ ਕੱਢਦਾ। ਮੈਂ ਤੇ ਅੱਲਾਹ ਤਾਲਾ ਦੇ ਨਾਲ ਪਿਆਰ ਕਰਨਾ ਚਾਹਿਆ, ਮੈਂ ਤੇ ਆਪਣੇ ਮੁਰਸ਼ਿਦ ਦੇ ਨਾਲ ਪਿਆਰ ਕਰਨਾ ਚਾਹਿਆ। ਭਲੀਏ ਲੋਕੇ, ਬਾਣੀ ਵੀ ਕਹਿੰਦੀ ਅੱਲਾ ਪਾਕੰ ਪਾਕ ਹੈ ਅੱਲਾ। ਕਹਿਣ ਦੇ ਮੁਰਾਦ ਸਾਧ ਸੰਗਤ ਜੀ, ਉਹ ਕਹਿੰਦਾ ਤੇਰੇ ਮਾਲਕ ਕੋ ਤੇਰੀ ਹਿਮਾਇਤ ਥੀ, ਮੇਰੇ ਮਾਲਕ ਕੋ ਮੇਰੀ ਰਿਆਇਤ ਥੀ। ਹਰ ਕਿਸੇ ਨੂੰ ਹੁੰਦਾ ਹੀ ਆਪਦੇ ਜਿਹਦਾ ਮਾਲਕ ਆ ਕੋਈ। ਮੇਰੇ ਮਾਲਕ ਕੋ ਮੇਰੀ ਹਿਮਾਇਤ ਥੀ, ਤੇਰੇ ਮਾਲਕ ਕੋ ਤੇਰੀ ਹਿਮਾਇਤ ਥੀ, ਮੇਰੇ ਮਾਲਕ ਕੋ ਮੇਰੀ ਰਿਆਇਤ ਥੀ। ਤੇਰਾ ਮਾਲਕ ਆਇਆ ਮੁਝ ਪੇ ਝਟ ਪਟਾ ਗਿਆ। ਕਹਿੰਦੇ ਤੂੰ ਭੇਜਿਆ ਨਾ ਪੰਪ ਦੇ ਕੇ, ਇਹਨੇ ਗਾਲਾਂ ਵੀ ਕੱਢੀਆਂ ਤੇ ਤੇਰਾ ਮਾਲਕ ਆਇਆ ਮੁਝ ਪੇ ਝਟ ਪਟਾ ਗਿਆ, ਫਿਰ ਮੇਰੇ ਮਾਲਕ ਕੋ ਵੀ ਮੇਰਾ ਖਿਆਲ ਆ ਗਿਆ। ਬੋਲੋ ਸਤਨਾਮ।
ਤੇਰਾ ਮਾਲਕ ਆਇਆ, ਮੁਝ ਪੇ ਚਟਪਟਾ ਗਿਆ, ਫਿਰ ਮੇਰੇ ਮਾਲਕ ਕੋ ਵੀ ਮੇਰਾ ਖਿਆਲ ਆ ਗਿਆ। ਤੇਰਾ ਮਾਲਕ ਆਇਆ, ਸਿਰ ਪੇ ਡੰਡਾ ਲਗਾ ਗਿਆ, ਮੇਰਾ ਮਾਲਕ ਆਇਆ, ਲੇਖਾ ਹੀ ਮੁਕਾ ਗਿਆ। ਮੇਰੇ ਹੱਥ
ਤੇ ਅਜ ਦੀ ਕਥਾ ਆਪਾਂ ਸੁਣੀ ਕਿ ਗਿਆਨੀ ਸੁਖਦੇਵ ਸਿੰਘ ਜੀ ਨੂੰ, ਇਹਨਾਂ ਨੂੰ ਮੈਂ ਫਸਟ ਟਾਈਮ ਹੀ ਦੇਖਿਆ। ਇਹ ਮੇਰੀ ਨਜ਼ਰਾਂ ਦੇ ਸਾਹਮਣੇ ਆਏ, ਮੈਂ ਕਿਹਾ ਚਲੋ ਇਹਨਾਂ ਨੂੰ ਵੀ ਸੁਣ ਕੇ ਦੇਖਨੇ ਆਂ, ਲੇਕਿਨ ਇਹਨਾਂ ਨੂੰ ਸੁਣ ਕੇ ਬਹੁਤ ਅੱਛਾ ਲੱਗਾ। ਉਹਨਾਂ ਦਾ ਅੰਦਾਜ਼ੇ ਬਿਆਨ ਬਹੁਤ ਹੀ ਆਲਾ ਸੀ। ਜੇਹੜੇ ਇੰਜ ਦੇ ਲੋਕ ਹੁੰਦੇ ਆ ਨਾ, ਉਹ ਮਜਮੇ ਨੂੰ ਇਕੱਠਾ ਕਰਨਾ ਜਾਣਦੇ ਆ, ਜਮ੍ਹਾਂ ਕਰਨਾ ਜਾਣਦੇ ਆ, ਮਜਮੇ ਉੱਤੇ ਆਪਣਾ ਇੱਕ ਅਸਰ ਛੱਡਦੇ ਆ। ਤੇ ਮੈਂ ਵੀ ਜਿੱਲੇ ਗਿਆਨੀ ਸੁਖਦੇਵ ਸਿੰਘ ਜੀ ਨੂੰ ਸੁਣਿਆ, ਬਹੁਤ ਅੱਛਾ ਲੱਗਾ। ਅੰਦਾਜ਼ੇ ਬਿਆਨ ਇੰਤਹਾਈ ਮੁਨਫਰਦ ਤੇ ਬਹੁਤ ਆਲਾ। ਜਿਸ ਤਰ੍ਹਾਂ ਕਿ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਤਫਸੀਲ ਦੇ ਨਾਲ ਹਰ ਗੱਲ ਦੱਸਦੇ, ਠਹਿਰ ਠਹਿਰ ਕੇ ਆਰਾਮ ਦੇ ਨਾਲ, ਸੇਮ ਉਸੇ ਤਰ੍ਹਾਂ ਹੀ ਗਿਆਨੀ ਸੁਖਦੇਵ ਸਿੰਘ ਜੀ ਨੇ ਵੀ ਬਹੁਤ ਅੱਛੇ ਅੰਦਾਜ਼ ਦੇ ਨਾਲ ਕਥਾ ਕੀਤੀ। ਕਥਾ ਦੇ ਵਿੱਚ ਦੇਖੋ, ਉਹਨਾਂ ਨੇ ਦੋ ਮੰਤਰਾਂ ਦੇ ਬਾਰੇ ਦੱਸਿਆ, ਅੱਲਾਹੂ ਤੇ ਵਾਹਿਗੁਰੂ। ਇਹਨਾਂ ਦੋ ਮੰਤਰਾਂ ਦਾ ਜਿਹੜਾ ਵੀ ਜਾਪ ਕਰਦਾ, ਸਮਝ ਲਓ ਕਿ ਉਹ ਦੁਨੀਆ 'ਚ ਕਾਮਯਾਬ ਹੀ ਕਾਮਯਾਬ ਹੈ, ਉਹਦਾ ਕੋਈ ਕੁਛ ਨਹੀਂ ਵਿਗਾੜ ਸਕਦਾ। ਤੁਸੀਂ ਦੇਖ ਹੀ ਲਿਆ ਕਿ ਜਿਸ ਤਰ੍ਹਾਂ ਉਹ ਇੱਕ ਵਾਕਿਆ ਬਿਆਨ ਕਰਦੇ ਪਏ ਆ ਕਿ ਕਿਸ ਤਰ੍ਹਾਂ ਇੱਕ ਜਿਹੜੀ ਮਾਇਆ ਦੇ ਹੰਕਾਰ ਦੇ ਵਿੱਚ ਔਰਤ ਭਰੀ ਪਈ ਸੀ, ਜਿਹਨੂੰ ਇਹ ਸੀ ਕਿ ਮੇਰੇ ਕੋਲ ਬੜੀ ਮਾਇਆ, ਬੜੀ ਦੌਲਤ ਹੈ, ਉਹਦੇ ਅੰਦਰ ਬੜਾ ਹੰਕਾਰ ਸੀ। ਤੇ ਉਹਨੇ ਜਦੋਂ ਇੱਕ ਅੱਲਾ ਦੇ ਨੇਕ ਬੰਦੇ ਵਲੀ ਉੱਤੇ ਜਿੱਲੇ ਥੁੱਕ ਸੁੱਟਿਆ, ਜਿਹੜਾ ਕਿ ਹਰ ਵੇਲੇ ਰੱਬ ਦਾ ਜ਼ਿਕਰ ਕਰਦਾ ਸੀ, ਰੱਬ ਨਾਲ ਜਿਹਦੀ ਯਾਰੀ ਲੱਗੀ ਸੀ, ਉਹਨੂੰ ਜਿੱਲੇ ਉਹਨੇ ਤਕਲੀਫ ਦਿੱਤੀ ਜਾਂ ਆਪਣੇ ਘਰ ਵਾਲੇ ਨੂੰ ਜਾ ਕੇ ਕਿਹਾ ਕਿ ਇਸ ਤਰ੍ਹਾਂ ਉਹਨੇ ਮੈਨੂੰ ਘੂਰਿਆ, ਤੇ ਉਹਨੇ ਜਾ ਕੇ ਜਦੋਂ ਉਹਨੂੰ ਡੰਡਾ ਮਾਰਿਆ ਉਹਦੇ ਸਿਰ ਦੇ ਵਿੱਚ ਤੇ ਖੂਨ ਨਿਕਲ ਆਇਆ। ਤੇ ਫੇਰ ਤੁਸੀਂ ਦੇਖ ਲਓ ਵੀਰੋ, ਕਿਸ ਤਰ੍ਹਾਂ ਉਹ ਜਿਹੜੀ ਮਾਇਆ ਨਾਲ ਜਾਂ ਜਿਹਦੇ ਅੰਦਰ ਮਾਇਆ ਦਾ ਹੰਕਾਰ ਸੀ, ਦੌਲਤ ਦਾ ਇੰਨਾ ਨਸ਼ਾ ਸੀ, ਉਹ ਕਿਸ ਤਰ੍ਹਾਂ ਫਿਰ ਉਹਨਾਂ ਗਰੂਰ 'ਚ ਮਿਲ ਗਿਆ ਕਿ ਉਹਦਾ ਜਿਹੜਾ ਘਰ ਵਾਲਾ ਉਸੇ ਟਾਈਮ ਹੀ ਸੀੜ੍ਹੀਆਂ ਚੜ੍ਹਦਾ ਥੱਲੇ ਡਿੱਗਿਆ ਤੇ ਉਹਦਾ ਦਿਮਾਗ ਦਾ ਖੋਪੜ ਖੁੱਲ੍ਹ ਗਿਆ, ਮਰ ਗਿਆ। ਤੇ ਫੇਰ ਆਣ ਕੇ ਤਰਲਾ ਮਿੰਨਤਾਂ ਸ਼ੁਰੂ ਕਰ ਦਿੱਤੀਆਂ ਉਸ ਫਕੀਰ ਦੀਆਂ। ਤੇ ਉਸ ਫਕੀਰ ਨੇ ਕਿਹਾ, ਮੈਂ ਤਾਂ ਕੀਤਾ ਹੀ ਕੁਛ ਨਹੀਂ, ਜਿੱਦਾਂ ਤੂੰ ਜਾ ਕੇ ਆਪਣੇ ਮਾਲਕ ਨੂੰ ਦੱਸਿਆ ਤੇ ਤੇਰੇ ਮਾਲਕ ਨੇ ਮੈਨੂੰ ਮਾਰਿਆ, ਇਸੇ ਤਰ੍ਹਾਂ ਮੇਰੇ ਮਾਲਕ ਨੇ ਤੇਰੇ ਜਿਹੜਾ ਘਰ ਵਾਲਾ ਸੀ ਉਹਦੀ ਜ਼ਿੰਦਗੀ ਖਤਮ ਕਰ ਦਿੱਤੀ। ਇਹ ਹੁਣ ਮਾਲਕਾਂ ਮਾਲਕਾਂ ਦੀ ਲੜਾਈ, ਮੇਰਾ ਇਹ 'ਚ ਕੁਛ ਵੀ ਅਮਲ ਦਖਲ ਨਹੀਂ। ਕਿ ਜਿਹੜਾ ਰੱਬ ਨੂੰ ਹਰ ਵੇਲੇ ਯਾਦ ਕਰਦਾ ਰਹਿੰਦਾ ਨਾ, ਫਿਰ ਰੱਬ ਉਹਦੀ ਹਮੇਸ਼ਾ ਮਦਦ ਕਰਦਾ। ਇਹ ਜਿਹੜੇ ਦੁਨੀਆ ਦਾਰੀ ਦੇ ਲੋਕ, ਜਿਨ੍ਹਾਂ ਦੇ ਕੋਲ ਮਾਇਆ ਜਾਂ ਦੌਲਤ ਹੁੰਦੀ ਹੈ, ਬੜੇ ਹੰਕਾਰ 'ਚ ਹੁੰਦੇ ਨਾ, ਉਹ ਫਿਰ ਇੰਜ ਮਿਟਦੇ ਆ।
ਬਾਕੀ ਵੀਰੋ, ਇਹ ਦੋ ਮੰਤਰ ਜਿਹੜੇ ਉਹਨਾਂ ਨੇ ਦੱਸੇ, ਵਾਕਿਆ ਹੀ ਬਹੁਤ ਪਾਵਰਫੁੱਲ ਹੈ। ਜਿਹੜਾ ਬੰਦਾ ਹਰ ਵੇਲੇ ਆਪਣੀ ਜ਼ੁਬਾਨ ਤੇ ਅੱਲਾਹੂ ਅੱਲਾਹੂ ਜਾਂ ਵਾਹਿਗੁਰੂ ਵਾਹਿਗੁਰੂ ਕਰਦਾ ਰਹਿੰਦਾ ਨਾ, ਉਹਦੀ ਜਿਹੜੀਆਂ ਨਾ ਦੁੱਖ ਤਕਲੀਫਾਂ ਉਹ ਤੇ ਸਾਰੀਆਂ ਖਤਮ ਹੁੰਦੀਆਂ ਹੀ ਹੁੰਦੀਆਂ, ਫਿਰ ਇਹ ਦੁਨੀਆ ਵਾਲੇ ਉਹਦਾ ਕੁਛ ਨਹੀਂ ਵਿਗਾੜ ਸਕਦੇ, ਕਿਉਂਕਿ ਫਿਰ ਉਹਦੀ ਯਾਰੀ ਰੱਬ ਨਾਲ ਲੱਗ ਜਾਂਦੀ ਹੈ। ਉਹ ਬਾਕੀ ਜਿਹੜੇ ਇਨਸਾਨ ਆ, ਉਹਨਾਂ ਤੋਂ ਆਲਾ ਹੋ ਜਾਂਦਾ ਵਾ। ਬਹੁਤ ਹੀ ਇਹ ਮੰਤਰ ਜਿਹੜੇ ਨਾ ਪਾਵਰਫੁੱਲ ਹੈ। ਬਾਕੀ ਵੀਰੋ, ਮੈਨੂੰ ਕਥਾ ਬਹੁਤ ਸੋਹਣੀ ਲੱਗੀ, ਬਹੁਤ ਅੱਛਾ ਲੱਗਾ। ਤੁਹਾਡਾ ਇਸ ਬਾਰੇ ਕੀ ਖਿਆਲ ਹੈ? ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ। ਰੱਬ ਰਾਖਾ।